ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸਮਾਜਿਕ ਸੁਰੱਖਿਆ, ਮਹਿਲਾ ਅਤੇ ਬਾਲ ਵਿਕਾਸ ਵਿਭਾਗ ਅਧੀਨ ਜਿਹੜੇ ਕਿ ਸਕਮਨ ਆਂਗਣਵਾੜੀ ਅਤੇ ਪੋਸ਼ਣ ਵੀ ਪੜ੍ਹਾਈ ਵੀ ਮੁਹਿੰਮ ਦੇ ਅਧੀਨ ਆਂਗਣਵਾੜੀ ਵਰਕਰਾਂ ਦੇ ਤੀਸਰੇ ਬੈਚ ਮਜੀਠੇ ਤੇ ਤੇਰਾਂ, ਚੌਦਾਂ ਅਤੇ ਸੋਲਾਂ ਫਰਵਰੀ ਤੱਕ ਟ੍ਰੇਨਿੰਗ ਕਰਵਾਈ ਗਈ। ਇਹ ਟ੍ਰੇਨਿੰਗ ਸਰਕਾਰ ਸਕੂਲ ਸਰਕਾਰੀ ਸਕੂਲ ਗ੍ਰਹਿ ਮੰਡੀ, ਜਿਹੜੇ ਕਿ ਜੰਡਿਆਲਾ ਅੰਮ੍ਰਿਤਸਰ ਵਿੱਚ ਕਰਵਾਈ ਗਈ ਸੀ ਤੇ ਇਸ ਟ੍ਰੇਨਿੰਗ ਦੌਰਾਨ ਆਂਗਣਵਾੜੀ ਵਰਕਰਾਂ ਨੂੰ ਬੱਚਿਆਂ ਦੇ ਸਮੁੱਚੇ ਵਿਕਾਸ ਪ੍ਰਕਿਰਿਆ, ਅਰਲੀ ਸਟਿਮੂਲੇਸ਼ਨ ਅਤੇ early childhood care and education ਨੂੰ ਵੀ ਵਿਸਥਾਰ ਦੇ ਵਿੱਚ ਟ੍ਰੇਨਿੰਗ ਦਿੱਤੀ ਗਈ ਹੈ। ਤੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਸ਼੍ਰੀ ਗੁਰਮੀਤ ਸਿੰਘ ਨੇ ਇਸ ਮੌਕੇ ਤੇ ਕਿਹਾ ਕਿ ਟ੍ਰੇਨਿੰਗ ਲੈਣ ਦੇ ਨਾਲ ਆਂਗਣਵਾੜੀ ਵਰਕਰਾਂ ਦਾ ਜਿਹੜਾ ਸਮਰਥਨ ਵਧਾਉਣ ਦੇ ਨਾਲ ਨਾਲ ਬੱਚਿਆਂ ਦੀ ਸਿਹਤ ਅਤੇ ਸਿੱਖਿਆ ਦਾ ਦੋਵਾਂ ਦੇ ਵਿੱਚ ਸੁਧਾਰ ਆਵੇਗਾ। ਤੇ ਇਸ ਟ੍ਰੇਨਿੰਗ ਦੇ ਵਿੱਚ ਆਂਗਣਵਾੜੀ ਵਰਕਰਾਂ ਨੂੰ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਦੀ ਭਾਸ਼ਾ ਵਿਕਾਸ, ਅ, ਬੰਦੀ ਵਿਕਾਸ ਅਤੇ ਰਾਜ ਰਚਨਾਤਮਕ ਵਿਕਾਸ, ਸਰੀਰਕ ਵਿਕਾਸ ਅਤੇ ਸੱਭਿਆਚਾਰਕ ਅ, ਵਿਕਾਸ ਦੇ ਨਾਲ ਸੰਬੰਧਿਤ ਵੱਖ-ਵੱਖ ਗਤੀਵਿਧੀਆਂ ਕਰਵਾਈਆਂ ਗਈਆਂ। ਇਸ ਮੌਕੇ ਤੇ ਜ਼ਿਲ੍ਹਾ ਪ੍ਰ- ਜਿਹੜੇ ਪ੍ਰੋਗਰਾਮ ਅਫਸਰ ਸ਼੍ਰੀ ਗੁਰਮੀਤ ਸਿੰਘ, ਐਸਪੀ ਐਸਡੀਪੀਓ ਸ਼੍ਰੀ ਜਸਪ੍ਰੀਤ ਸਿੰਘ, ਬਲਾਕ ਅ, ਅ, ਜਿਹੜੇ ਕਿ ਕੋਆਰਡੀਨੇਟਰ ਸੁਜਾਤਾ ਅਤੇ ਇਸ ਦੇ ਨਾਲ ਹੀ ਗੁਰਪ੍ਰੀਤ ਕੌਰ, ਹਰਪ੍ਰੀਤ ਕੌਰ ਅਤੇ ਆਂਗਣਵਾੜੀ ਵਰਕਰ ਹਾਜ਼ਰ ਸਨ। ਤੇ ਇਹ ਰਿਪੋਰਟ ਸਾਨੂੰ ਸਾਡੇ ਸੂਤਰ ਅੰਮ੍ਰਿਤਸਰ ਤੋਂ ਅ, ਦਵਿੰਦਰ ਕੁਮਾਰ ਪੁਰੀ ਵੱਲੋਂ ਸਾਂਝੀ ਕੀਤੀ ਗਈ ਹੈ।